ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਅੱਜ ਅਸੀਂ ਬੈਠੇ ਹਾਂ ਜੀ ਪਿੰਡ ਢਢੋਗਲ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ। ਸੋ ਅਸੀਂ ਆਏ ਹਾਂ ਜੀ ਭਾਈ ਹਰਪ੍ਰੀਤ ਸਿੰਘ ਜੀ ਢਢੋਗਲ, ਤੇ ਇਹਦੇ ਨਾਲ ਸਾਡਾ ਬਹੁਤ ਚਿਰ ਤੋਂ ਸਾਡਾ ਪ੍ਰੇਮ ਬਣਿਆ। ਸਾਡੇ ਕੋਲੇ ਬਹੁਤ ਚਿਰ ਤੋਂ ਆਉਂਦਾ ਹੈ ਗੁਰਸਿੱਖ ਬੱਚਾ, ਤੇ ਇਹਦੀ ਮਦਰ ਵੀ, ਸੋ ਉਹ ਵੀ ਮਤਲਬ ਢਿੱਲੇ ਰਹਿੰਦੇ ਨੇ। ਇਹ ਵੀ ਪਹਿਲਾਂ ਵਿਚਾਰਾ 8-9 ਮਹੀਨੇ ਬੈੱਡ ਤੇ ਰਿਹਾ, ਬੈੱਡ ਰੈਸਟ ਤੇ। ਇਹਦੇ ਵੀ ਫੇਫੜਿਆਂ ਦੇ ਵਿੱਚ ਇਨਫੈਕਸ਼ਨ ਹੋ ਗਈ ਸੀ। ਸੋ ਬੜੇ ਦੁੱਖ ਇਹਨਾਂ ਨੇ ਝੱਲੇ ਨੇ ਮਾਂ ਪੁੱਤਾਂ ਨੇ। ਸੋ ਇਹਨਾਂ ਦਾ ਘਰ ਹੁਣ ਢਹਿ ਗਿਆ, ਇਸ ਕਰਕੇ ਕਈ ਦਿਨ ਦਾ ਸਾਡਾ ਸੰਪਰਕ ਹੁੰਦਾ ਸੀ ਤੇ ਆਉਣ ਜਾਣ ਦਾ ਸਾਡਾ ਸਿਸਟਮ ਜਾਂ ਕੋਈ ਬਣਦਾ ਨਹੀਂ ਸੀ, ਕਿਉਂ ਪਹਿਲਾਂ ਹੜ੍ਹਾਂ ਦੇ ਵਿੱਚ ਵੀ ਹਾਜ਼ਰੀ, ਉਦੋਂ ਪਹਿਲਾਂ ਮਹਾਂਪੁਰਖ ਚੜ੍ਹਾਈ ਕਰ ਗਏ ਰਾੜਾ ਸਾਹਿਬ ਵਾਲੇ, ਤੇ ਉਸ ਤੋਂ ਬਾਅਦ ਫਿਰ ਹੁਣ ਕੱਲ੍ਹ ਪਰਸੋਂ ਭੋਗ ਸੀ, ਤੇ ਇਸ ਕਰਕੇ ਕੁਛ ਮੀਂਹ ਕਰਕੇ ਵੀ ਸੀ। ਸੋ ਅੱਜ ਇਹਦੇ ਨਾਲ ਵਾਅਦਾ ਕਰਿਆ ਸੀ ਕੱਲ੍ਹ ਦਾ ਵੀ ਅਸੀਂ ਕੱਲ੍ਹ ਨੂੰ ਪਹੁੰਚਾਂਗੇ। ਸੋ ਅੱਜ ਅਸੀਂ ਇੱਥੇ ਪਹੁੰਚੇ ਹਾਂ ਜੀ, ਤੇ ਸਾਡਾ ਪ੍ਰੇਮ ਆਪਸ ਵਿੱਚ ਹੀ, ਚਲੋ ਸਾਡੀ ਗੱਲਬਾਤ ਹੁੰਦੀ ਰਹਿੰਦੀ ਆ। ਸੋ ਇਹਦੇ ਘਰ ਦੇ ਵਾਸਤੇ ਜਿਹੜਾ ਮਤਲਬ ਇਹਦਾ ਹੈਗਾ, ਪਹਿਲਾਂ ਆਪਾਂ ਇੱਕ ਚੀਜ਼ ਦਿਖਾ ਦਈਏ ਵੀ ਇਹਦਾ ਜਿਹੜੀ ਇਹਦੇ ਇਨਫੈਕਸ਼ਨ ਹੋਈ ਸੀ, ਆਹ ਇਹਦਾ ਵਿਚਾਰੇ ਦਾ ਨਾ ਬਹੁਤ ਇਹਦਾ ਬੁਰਾ ਹਾਲ ਰਿਹਾ ਤੇ ਇਹ ਬੈੱਡ ਦੇ ਉੱਤੇ ਹੀ ਰਿਹਾ। ਸੋ ਇਹ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਇਹ ਸਾਰੀਆਂ ਚੀਜ਼ਾਂ ਦਿਖਾਉਣ ਦਾ ਮਤਲਬ ਇਹ ਆ ਕਿ ਅੱਜ ਕੱਲ੍ਹ ਬਹੁਤ ਕੁਛ ਫੇਕ ਚੱਲਦਾ ਹਨਾ। ਤੇ ਸੋ ਅੱਜ ਇਸ ਵਾਸਤੇ ਪਹੁੰਚੇ ਵੀ ਇਹਦੇ ਘਰ ਦੀ ਕੋਈ ਮਦਦ ਕੀਤੀ ਜਾਵੇ। ਮਦਦ ਇਹਦੀ ਹੋ ਵੀ ਰਹੀ ਆ, ਕਿੰਨਾ ਕਿੰਨਾ ਵੱਲੋਂ ਹੋ ਰਹੀ ਆ, ਜਿਵੇਂ ਕਿ ਮਸਤੂਆਣਾ ਸਾਹਿਬ ਬਹੁਤ ਵੱਡੀ ਸੰਸਥਾ, ਉਹਨਾਂ ਵੱਲੋਂ ਬਾਬਾ ਹਰਬੰਤ ਸਿੰਘ ਜੀ ਮਾਤਾ ਭੋਲੀ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ, ਉਹਨਾਂ ਵੱਲੋਂ ਵੀ ਯੋਗਦਾਨ ਪਾਇਆ ਜਾ ਰਿਹਾ। ਤੇ ਬਾਬਾ ਦਰਸ਼ਨ ਸਿੰਘ ਜੀ ਜਥੇਦਾਰ ਬਾਬਾ ਦਰਸ਼ਨ ਸਿੰਘ ਜੀ ਮਸਤੂਆਣਾ ਸਾਹਿਬ ਗੀਠਾ ਸਾਹਿਬ, ਤੇ ਬਾਬਾ ਸੁਖਵਿੰਦਰ ਸਿੰਘ ਜੀ ਸੋਨੀ ਮਸਤੂਆਣਾ ਸਾਹਿਬ ਗੀਠਾ ਸਾਹਿਬ, ਬਾਬਾ ਕਰਮਜੀਤ ਸਿੰਘ ਜੀ ਮਸਤੂਆਣਾ ਸਾਹਿਬ ਗੀਠਾ ਸਾਹਿਬ, ਤੇ ਉਹਨਾਂ ਵੱਲੋਂ ਬਾਬਾ ਭਰਪੂਰ ਸਿੰਘ ਜੀ ਸੇਖਾ ਝਲੂਰ, ਜਿਹੜੇ ਕਿ ਤਪਾ ਦਰਾਜ ਮੋਹਾਲੀ ਵਾਲੇ ਬਾਬਾ ਨਰੈਣ ਸਿੰਘ ਜੀ ਮੋਨੀ ਉਹਨਾਂ ਦੇ ਭਾਣਜੇ ਨੇ, ਉਹਨਾਂ ਵੱਲੋਂ ਵੀ ਬਹੁਤ ਯੋਗਦਾਨ ਪਾਇਆ। ਕਿਉਂ ਅਸੀਂ ਇਹ ਜਿਹੜੇ ਮਹਾਂਪੁਰਖ ਨੇ ਸਾਰੇ, ਬਾਬਾ ਹਰਬੰਸ ਸਿੰਘ ਜੈਨਪੁਰ ਵਾਲੇ ਅਤੇ ਬਾਬਾ ਹਿੰਮਤ ਸਿੰਘ ਜੀ ਰਾਮਪੁਰ ਛੰਨਾ ਨੇੜੇ ਅਮਰਗੜ੍ਹ, ਬਾਬਾ ਕੁਲਵਿੰਦਰ ਸਿੰਘ ਜੀ ਗੋਲੂ ਨੇੜੇ ਦੌਲਤਪੁਰ, ਤਕਰੀਬਨ ਮੈਨੂੰ ਲੱਗਦਾ ਵੀ ਪੰਜਾਬ ਦੇ ਅੱਧ ਨਾਲੋਂ ਵੱਧ ਜਿੰਨੇ ਸੰਤ ਨੇ, ਪੰਜਾਬ ਦੇ ਅੱਧ ਨਾਲੋਂ ਵੱਧ ਜਿੰਨੇ ਸੰਤ ਨੇ, ਉਹਨਾਂ ਨਾਲ ਢੋਲਕੀ ਦੀ ਸੇਵਾ ਕਰ ਚੁੱਕੇ ਨੇ। ਭਾਈ ਕੁਲਵਿੰਦਰ ਸਿੰਘ ਗੋਲੂ, ਸਾਡਾ ਬੜਾ ਪ੍ਰੇਮ ਆ ਸਾਰੇ ਮਹਾਂਪੁਰਖਾਂ ਦੇ ਨਾਲ। ਅਸੀਂ ਦੁੱਖ ਸੁੱਖ ਦੇ ਵਿੱਚ ਆਪਸ ਵਿੱਚ ਹੀ ਅਸੀਂ ਇੱਕ ਦੂਜੇ ਦੇ ਸਾਂਝੇ ਹਾਂ, ਜਿੰਨੇ ਵੀ ਪ੍ਰਚਾਰਕ ਆਂ ਵੀਰ ਇੱਥੋਂ ਨਗਰ ਤੋਂ, ਇੱਥੋਂ ਦੀ ਪ੍ਰਬੰਧਕ ਕਮੇਟੀ ਗੁਰਦੁਆਰਾ ਸਾਹਿਬ ਦੀ ਅਤੇ ਇੱਥੋਂ ਦੀ ਪੰਚਾਇਤ, ਬੜਾ ਇਹਦਾ ਪਹਿਲਾਂ ਵੀ ਅਸੀਂ ਰਲ ਮਿਲ ਕੇ ਸਾਰੇ ਸਹਿਯੋਗੀਆਂ ਨੇ ਇਹਦਾ ਇਲਾਜ ਵਾਸਤੇ ਇਹਦਾ ਯੋਗਦਾਨ ਪਾਇਆ। ਸੋ ਹੁਣ ਵੀ ਵੀਰ ਤਰਨੀ ਇਸ ਪਿੰਡ ਤੋਂ ਹੀ ਨੌਜਵਾਨ ਆ ਢਢੋਗਲ ਤੋਂ, ਉਹਨੇ ਬੜਾ ਉੱਦਮ ਉਪਰਾਲਾ ਕਰਿਆ, ਵੀਰ ਗੋਲੂ ਨੂੰ ਲੈ ਕੇ ਸਾਰੇ ਮਹਾਂਪੁਰਖਾਂ ਕੋਲ ਗਏ।
ਇਹ ਮਾਇਆ ਇਹਦੇ ਲਈ ਜਿਹੜੀ ਇਕੱਠੀ ਕਰੀ ਹੈ ਇਹਦੇ ਘਰ ਲਈ, ਸੋ ਉਹ ਮੂਹਰੇ ਹੋ ਕੇ ਸਾਰਾ ਕਾਰਜ ਨਾਲ ਕਰਵਾ ਰਹੇ ਨੇ ਤੇ ਬੜੇ ਮਤਲਬ ਧੰਨਤਾ ਦੇ ਯੋਗ ਨੇ ਅਤੇ ਸ਼ਲਾਘਾਯੋਗ ਨੇ ਜਿਹੜੇ ਵੀਰ ਇਹ ਉੱਦਮ ਉਪਰਾਲੇ ਕਰਦੇ ਨੇ। ਸੋ ਵੀਰ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੈ। ਸੋ ਬੇਨਤੀ ਹੈ ਜਿਹੜੇ ਵੀ ਕੋਈ ਵੀਰ ਯੋਗਦਾਨ ਪਾ ਸਕਦੇ ਨੇ, ਵੱਧ ਤੋਂ ਵੱਧ ਜ਼ਰੂਰ ਪਾਇਓ। ਇਹਦਾ ਗੂਗਲ ਨੰਬਰ ਹੈ ਜਿਹੜਾ ਗੂਗਲ ਪੇ ਦਾ ਨੰਬਰ ਹੈ, ਉਹ ਨੰਬਰ ਆਪ ਵੀਰ ਬੋਲੂਗਾ। ਹਰਪ੍ਰੀਤ ਸਿੰਘ ਬੋਲੋ ਵੀਰ ਤੁਸੀਂ, ਕਿੰਨਾ ਨੰਬਰ ਆ?
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
81948 90393।
81948 90 393 ਆਪਾਂ ਉੱਪਰ ਲਿਖ ਵੀ ਦੇਵਾਂਗੇ।
393।
ਸੋ ਬੇਨਤੀ ਹੈ ਕਿ ਅਸੀਂ ਅੱਜ ਇੱਥੇ ਤਾਂ ਪਹੁੰਚੇ ਹਾਂ ਵੀ ਇਹਦੇ ਘਰ ਦੀ ਜਿਹੜੀ ਸੇਵਾ ਹੈ ਉਹ ਮਤਲਬ ਹਜੇ ਕੱਚੇ ਜਿਹੇ ਤੌਰ 'ਤੇ ਸ਼ੁਰੂ ਕਰਿਆ। ਪਰਸੋਂ ਨੂੰ ਇਹਦਾ ਸਾਰਾ ਜਿਹੜਾ ਹੈਗਾ ਸਿਸਟਮ ਸਾਰੇ ਵੀਰਾਂ ਨੂੰ ਬੁਲਾ ਕੇ ਉਰੇ ਮਤਲਬ ਕਰਨਾ, ਜਿਵੇਂ ਵੀਰ ਕੁਲਵਿੰਦਰ ਹੋਇਆ, ਵੀਰ ਧਰਨੀ ਹੋਇਆ, ਮਹਾਂਪੁਰਖ ਬਾਬਾ ਹਰਬੰਸ ਸਿੰਘ ਜੈਨਪੁਰ ਵਾਲੇ, ਸਾਰੇ ਜਿੰਨੇ ਵੀ ਉੱਦਮ ਉਪਰਾਲਾ ਕਰ ਰਹੇ ਨੇ, ਜਿਨ੍ਹਾਂ ਜਿਨ੍ਹਾਂ ਤੋਂ ਆਇਆ ਜਾਊ। ਐਤਵਾਰ ਦਾ ਸਮਾਂ ਤਾਂ ਰੱਖਿਆ ਵੀ ਸਾਰਿਆਂ ਨੂੰ ਛੁੱਟੀ ਹੁੰਦੀ ਹੈ, ਸਾਰੇ ਫ੍ਰੀ ਹੁੰਦੇ ਨੇ, ਇਸ ਵਾਸਤੇ ਕਿ ਉਹ ਵੀਰ ਧਰਨੀ ਕੋਲੇ ਵੀ ਸਮਾਂ ਨਹੀਂ ਹੁੰਦਾ, ਤਾਂ ਕਰਕੇ ਸਾਰਿਆਂ ਨੇ ਮਤਲਬ ਰਾਏ ਕਰਕੇ ਇਹ ਪ੍ਰੋਗਰਾਮ ਰੱਖਿਆ ਐਤਵਾਰ ਦਾ। ਸੋ ਬੇਨਤੀ ਹੈ ਜਿਹੜੇ ਜਿਹੜੇ ਵੀਰ ਇਹ ਦੇਖਣਗੇ ਵੀ ਸਾਡੇ ਏਰੀਏ ਦੇ ਜਿਹੜੇ ਕੋਈ ਯੋਗਦਾਨ ਪਾਉਣ, ਐਤਵਾਰ ਨੂੰ ਜ਼ਰੂਰ ਉਰੇ ਵੀਰ ਕੋਲੇ ਪਹੁੰਚਿਓ ਯੋਗਦਾਨ ਪਾਉਣ ਵਾਸਤੇ। ਕੋਈ ਕਿਹੋ ਜਿਹਾ ਵੀ ਯੋਗਦਾਨ ਪਾ ਸਕਦਾ, ਜ਼ਰੂਰ ਵੀਰ ਦੀ ਮਦਦ ਕਰਿਓ। ਆਓ ਆਪਾਂ ਹੁਣ ਇਹਨਾਂ ਦਾ ਮਾੜਾ ਜਿਹਾ ਨਾ ਗੇੜਾ ਕਢਾ ਕੇ ਆਪਾਂ ਦਿਖਾ ਦਈਏ ਵੀ ਕੀ ਕੀ ਇਹਨਾਂ ਦੇ ਹੈਗੇ ਨੇ, ਹਾਲਤ ਬਣੀ ਹੋਈ ਆ। ਸੋ ਕਿਉਂ ਇਹ ਇੱਕ ਤਰਪਾਲ ਪਾ ਕੇ ਤਰਪਾਲ ਦੇ ਵਿੱਚ ਰਹਿ ਰਹੇ ਨੇ, ਸੋ ਬੜਾ ਔਖਾ ਜੀ। ਇਹ ਇਦਾਂ ਦਾ ਇਹਨਾਂ ਦਾ ਰਹਿਣ ਸਹਿਣ, ਇਹ ਮਾਤਾ ਜੀ ਨੇ ਇਹਨਾਂ ਦੇ। ਸੋ ਸਤਿਗੁਰ ਕਿਰਪਾ ਕਰੇ, ਚਾਦਰਾਂ ਪਾ ਕੇ ਆ ਤਰਪਾਲਾਂ ਪਾ ਕੇ ਵੀਰ ਇੱਥੇ ਆਪਦਾ ਮਤਲਬ ਟਾਈਮ ਪੂਰਾ ਕਰਨ ਵਾਲੀ ਗੱਲ ਹੈ। ਸੋ ਬੇਨਤੀ ਹੈ ਕਿ ਵੱਧ ਤੋਂ ਵੱਧ ਇਹਦਾ ਵੀਰ ਦਾ ਯੋਗਦਾਨ ਪਾਇਆ ਜਾਵੇ। ਇੱਥੋਂ ਦੀ ਪ੍ਰਬੰਧਕ ਕਮੇਟੀ ਵੀ ਯੋਗਦਾਨ ਬਹੁਤ ਪਾ ਰਹੀ ਹੈ ਅਤੇ ਇੱਥੋਂ ਦੀ ਪੰਚਾਇਤ ਪਿੰਡ ਢਢੋਗਲ ਦੀ ਬੜੇ ਸ਼ਲਾਘਾਯੋਗ ਨੇ ਇੱਥੋਂ ਦੇ ਨੌਜਵਾਨ, ਕਿਉਂ ਬਹੁਤ ਲੰਮੇ ਸਮੇਂ ਤੋਂ ਸਾਡਾ ਇਸ ਨਗਰ ਦੇ ਵਿੱਚ ਆਉਣਾ ਜਾਣਾ, ਰਿਸ਼ਤੇਦਾਰੀਆਂ ਵੀ ਨੇ ਸਾਡੀਆਂ ਇੱਥੇ ਬਹੁਤ, ਤੇ ਦੁੱਖ ਸੁੱਖ ਦੇ ਵਿੱਚ ਵੀ ਅਸੀਂ ਇੱਕ ਦੂਜੇ ਦੇ ਸਾਂਝੀ ਹਾਂ। ਮਹਾਰਾਜ ਦੀ ਸਾਡਾ ਏਰੀਆ ਵੀ, ਇਲਾਕਾ ਵੀ ਜਿਵੇਂ ਕਹਿ ਦਈਏ ਸਾਡਾ, ਕਿ ਤਹਿਸੀਲ ਸਾਡੀ ਇੱਕ ਤਹਿਸੀਲ ਦਾ ਹੀ ਪਿੰਡ ਹੈ ਇਹ। ਇੱਥੋਂ ਤੀਜਾ ਪਿੰਡ ਸਾਡਾ ਪਿੰਡ ਦਰੋਗੇਵਾਲ ਬੇਲੇਵਾਲ। ਅਸੀਂ ਵੀ ਆਪਣੀ ਸੰਸਥਾ ਵੱਲੋਂ ਪਹਿਲਾਂ ਵੀ ਵੀਰ ਦਾ ਜਿੰਨਾ ਵੀ ਹੈਗਾ ਸਹਿਯੋਗ ਵੱਧ ਤੋਂ ਵੱਧ ਨਾਲ ਇਹਦਾ ਕਰਦੇ ਰਹਿੰਦੇ ਹਾਂ। ਇਹਦੇ ਨਾਲ ਆਪਣੀ ਹੁੰਦੀਆਂ ਰਹਿੰਦੀਆਂ ਨੇ ਗੱਲਾਂ ਬਾਤਾਂ ਤੇ ਸਾਡਾ ਲੰਮੇ ਸਮੇਂ ਤੋਂ ਪ੍ਰੇਮ ਆ। ਹੁਣ ਵੀ ਵੀਰ ਨੂੰ ਕਿਹਾ ਵੀ ਜਿਹੜੀ ਵੀ ਕੋਈ ਚੀਜ਼ ਦੀ ਤੈਨੂੰ ਲੋੜ ਹੋਊਗੀ ਅਸੀਂ ਨਾਲ ਤੇਰੇ ਖੜ੍ਹੇ ਹਾਂ, ਜਿੰਨਾ ਕੁ ਜੋਗੇ ਹੈਗੇ ਅਸੀਂ ਜ਼ਰੂਰ ਯੋਗਦਾਨ ਸੰਤ ਖਾਲਸਾ ਗੁਰਮਤਿ ਵਿਦਿਆਲਾ ਪਿੰਡ ਬੇਲੇਵਾਲ ਦਰੋਗੇਵਾਲ ਤਹਿਸੀਲ ਧੂਰੀ ਜ਼ਿਲ੍ਹਾ ਸੰਗਰੂਰ ਵੱਲੋਂ ਅਸੀਂ ਯੋਗਦਾਨ ਪਾਵਾਂਗੇ। ਅਤੇ ਜਿਹੜਾ ਇਹ ਅਸਥਾਨ ਆਪਣਾ ਬਣਿਆ ਹੋਇਆ ਦਰੋਗੇਵਾਲ ਵਿਖੇ ਵਿਦਿਆਲੇ ਵਾਲਾ, ਇਹ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਅਤੇ ਸ੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਸਿਰਸਰ ਸਿਉੜਾ ਸਾਹਿਬ ਵਾਲਿਆਂ ਦੇ ਸੰਤ ਖਾਲਸਾ ਦਲ ਦੇ ਬਾਨੀ ਨੇ ਜੋ ਉਹਨਾਂ ਦੀ ਯਾਦ ਦੇ ਵਿੱਚ ਇਹ ਬਣਾਇਆ, ਉਹਨਾਂ ਦੇ ਬਚਨਾਂ 'ਤੇ ਇਹ ਬਣਾਇਆ। ਇਹ ਮੇਨ ਬਣਾਉਣ ਦੇ ਇਹ ਜਿਹੜੇ ਅਸਥਾਨ ਬਣਦੇ ਨੇ ਜਾਂ ਇਹ ਜਿਹੜੇ ਵੀ ਕੋਈ ਆਪਾਂ ਸੰਸਥਾ ਸੁਸਾਇਟੀਆਂ ਬਣਦੀਆਂ ਨੇ, ਇਹਨਾਂ ਦਾ ਮੇਨ ਮਕਸਦ ਇਹੀ ਹੁੰਦਾ ਕਿ ਆਪਾਂ ਲੋੜਵੰਦਾਂ ਦੀ ਸੇਵਾ ਕਰ ਸਕੀਏ, ਧਾਰਮਿਕ ਤੇ ਸਮਾਜਿਕ ਆਪਾਂ ਉੱਦਮ ਉਪਰਾਲੇ ਕਰੀਏ। ਸੋ ਸਤਿਗੁਰ ਕਿਰਪਾ ਕਰਨ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਵੀਰ ਦੀ ਜਿੰਨੀ ਕੁ ਹੁੰਦੀ ਆ, ਵੱਧ ਤੇ ਵੱਧ ਜਿੰਨੀ ਵੀ ਕੋਈ ਯੋਗਦਾਨ ਪਾ ਕੇ ਇਹਦੀ ਮਦਦ ਜ਼ਰੂਰ ਕਰਿਓ, ਥੋੜ੍ਹਾ ਬਹੁਤਾ ਜ਼ਰੂਰ ਯੋਗਦਾਨ ਪਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।